ਧਿਆਨ ਨਾਲ ਦੇਖੋ ਇਸ ਕੁੜੀ ਨੂੰ, ਜਿਸਨੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਬਲਕਿ ਪੱਚੀ ਵਿਆਹ ਕਰਵਾਏ ਨੇ। ਆਖਿਰ ਇਸ ਚਲਾਕ ਕੁੜੀ ਨੂੰ ਫੜਨ ਦੇ ਲਈ ਪੁਲਿਸ ਵਾਲੇ ਨੂੰ ਹੀ ਲਾੜਾ ਬਣਨਾ ਪਿਆ ਤੇ ਫਿਰ ਜਾਲ ਵਿਛਾ ਕੇ ਇਸ ਚਲਾਕ ਕੁੜੀ ਨੂੰ ਗ੍ਰਿਫਤਾਰ ਕੀਤਾ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਇੱਕ ਅਜਿਹੀ ਚਲਾਕ ਕੁੜੀ ਬਾਰੇ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਸ ਨੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਬਲਕਿ ਪੱਚੀ ਵਿਆਹ ਕਰਵਾਏ। ਸੱਤ ਮਹੀਨਿਆਂ ਦੇ ਅੰਦਰ ਅੰਦਰ ਪੱਚੀ ਵਿਆਹ ਕਰਵਾਉਣ ਵਾਲੀ ਇਸ ਚਲਾਕ ਤੇ ਲੁਟੇਰੀ ਦੁਲਹਨ ਦਾ ਨਾਂ ਹੈ ਅਨੁਰਾਧਾ ਪਾਸਵਾਨ, ਜਿਸ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਪਰ ਕਿਵੇਂ ਇਸ ਕੁੜੀ ਨੂੰ ਗ੍ਰਿਫਤਾਰ ਕੀਤਾ ਗਿਆ, ਇਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਜਾਣਕਾਰੀ ਅਨੁਸਾਰ ਅਨੁਰਾਧਾ ਪਾਸਵਾਨ ਦੇ ਵੱਲੋਂ ਭੋਲੇ ਭਾਲੇ ਮੁੰਡਿਆਂ ਨੂੰ ਫਸਾਇਆ ਜਾਂਦਾ ਆਪਣੇ ਜਾਲ ਦੇ ਵਿੱਚ ਤੇ ਫਿਰ ਉਹਨਾਂ ਦੇ ਨਾਲ ਵਿਆਹ ਕਰਵਾਇਆ ਜਾਂਦਾ, ਪਰ ਵਿਆਹ ਤੋਂ ਬਾਅਦ ਸਹੁਰਿਆਂ ਦਾ ਭਰੋਸਾ ਜਿੱਤਣ ਤੋਂ ਬਾਅਦ ਉਸ ਦੇ ਵੱਲੋਂ ਗਹਿਣੇ ਨਕਦੀ ਲੈ ਕੇ ਉਹ ਫਰਾਰ ਹੋ ਜਾਂਦੀ ਸੀ, ਜਿਸ ਮਗਰੋਂ ਪੁਲਿਸ ਦੇ ਕੋਲ ਕਈ ਸ਼ਿਕਾਇਤਾਂ ਆਈਆਂ ਅਤੇ ਪੁਲਿਸ ਦੇ ਵੱਲੋਂ ਫਿਰ ਐਕਸ਼ਨ ਲਿਆ ਗਿਆ। ਪੁਲਿਸ ਨੂੰ ਆਖਿਰ ਖੁਦ ਲਾੜਾ ਬਣਨਾ ਪਿਆ ਅਤੇ ਫਿਰ ਇਸ ਚਲਾਕ ਕੁੜੀ ਅਤੇ ਲੁਟੇਰੀ ਦੁਲਹਨ ਦਾ ਪਰਦਾਫਾਸ਼ ਕਰਨਾ ਪਿਆ। ਪੁਲਿਸ ਵਾਲੇ ਨੂੰ ਲਾੜਾ ਬਣਾਇਆ ਗਿਆ ਤੇ ਫਿਰ ਜਾਲ ਦੇ ਵਿੱਚ ਫਸਾ ਕੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਸੱਤ ਮਹੀਨਿਆਂ ਦੇ ਅੰਦਰ ਪੱਚੀ ਮੁੰਡਿਆਂ ਦੇ ਨਾਲ ਵਿਆਹ ਕਰਨ ਵਾਲੀ ਲੁਟੇਰੀ ਦੁਲਹਨ ਦਾ ਨਾਮ ਹੈ ਅਨੁਰਾਧਾ ਪਾਸਵਾਨ। ਉਹ ਪਹਿਲਾਂ ਮੁੰਡਿਆਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੀ ਅਤੇ ਫਿਰ ਆਪਣੇ ਸਹੁਰਿਆਂ ਦਾ ਵਿਸ਼ਵਾਸ ਜਿੱਤਦੀ। ਵਿਆਹ ਤੋਂ ਬਾਅਦ ਉਹ ਆਪਣੇ ਪਤੀ ਨੂੰ ਧੋਖਾ ਦਿੰਦੀ ਅਤੇ ਨਕਦੀ ਅਤੇ ਗਹਿਣੇ ਲੁੱਟ ਕੇ ਭੱਜ ਜਾਂਦੀ। ਮਾਮਲਾ ਪੁਲਿਸ ਸਟੇਸ਼ਨ ਪਹੁੰਚਣ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ ਅਤੇ ਮੱਧ ਪ੍ਰਦੇਸ਼ ਤੋਂ ਇਸ ਕੁੜੀ ਨੂੰ ਗ੍ਰਿਫਤਾਰ ਕੀਤਾ। ਮੱਧ ਪ੍ਰਦੇਸ਼ ਦੀ ਰਾਜਧਾਨੀ ਭੋਪਾਲ ਤੋਂ ਲੁਟੇਰੀ ਦੁਲਹਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਰਾਜਸਥਾਨ ਦੇ ਸਵਾਈ ਮਾਧੋਪੁਰ ਤੋਂ ਇਹ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਔਰਤ ਨੇ ਪੱਚੀ ਮੁੰਡਿਆਂ ਦੇ ਨਾਲ ਵਿਆਹ ਕਰਵਾਇਆ। ਵਿਆਹ ਤੋਂ ਕੁਝ ਦਿਨਾਂ ਬਾਅਦ ਉਹ ਆਪਣੇ ਪਤੀ ਨੂੰ ਧੋਖਾ ਦਿੰਦੀ ਅਤੇ ਲੱਖਾਂ ਰੁਪਏ ਦੀ ਨਕਦੀ ਅਤੇ ਸੋਨੇ ਚਾਂਦੀ ਦੇ ਗਹਿਣੇ ਚੋਰੀ ਕਰਕੇ ਭੱਜ ਜਾਂਦੀ। ਇਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਫੜਨ ਦੇ ਲਈ ਅਜਿਹਾ ਜਾਲ ਵਿਛਾ ਦਿੱਤਾ ਕਿ ਉਸ ਦੇ ਵਿੱਚ ਫਸ ਗਈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਸਵਾਈ ਮਾਧੋਪੁਰ ਜ਼ਿਲ੍ਹੇ ਦੇ ਮਾਨਾ ਟਾਊਨ ਥਾਣੇ ਦੇ ਏਐਸਆਈ ਮਿੱਠਾ ਲਾਲ ਯਾਦਵ ਨੇ ਦੱਸਿਆ ਕਿ ਤਿੰਨ ਮਈ ਨੂੰ ਵਿਸ਼ਨੂੰ ਸ਼ਰਮਾ ਨਾਮ ਦੇ ਵਿਅਕਤੀ ਨੇ ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ। ਉਸਨੇ ਦੱਸਿਆ ਸੀ ਕਿ ਇੱਕ ਔਰਤ ਨੇ ਵਿਆਹ ਦੇ ਨਾਂ ਤੇ ਉਸ ਦੇ ਨਾਲ ਦੋ ਲੱਖ ਰੁਪਏ ਦੀ ਠੱਗੀ ਮਾਰੀ ਹੈ।
ਉਸਨੇ ਦੱਸਿਆ ਕਿ ਖੰਡਵਾ ਐਮਪੀ ਦੀ ਰਹਿਣ ਵਾਲੀ ਸੁਨੀਤਾ ਅਤੇ ਖੇੜਲਾ ਦੇ ਰਹਿਣ ਵਾਲੇ ਪੱਪੂ ਮੀਨਾ ਨੇ ਉਸ ਨੂੰ ਵਾਅਦਾ ਕੀਤਾ ਸੀ ਕਿ ਉਸ ਦਾ ਵਿਆਹ ਉਸ ਦੀ ਪਸੰਦ ਦੀ ਕੁੜੀ ਦੇ ਨਾਲ ਕਰਵਾ ਦੇਣਗੇ। ਇਸ ਤੋਂ ਬਾਅਦ ਉਸ ਨੂੰ ਪਹਿਲਾਂ ਅਨੁਰਾਧਾ ਦੀ ਫੋਟੋ ਦਿਖਾਈ ਗਈ ਅਤੇ ਫਿਰ ਵਿਆਹ ਦੀ ਰਸਮ ਨਿਭਾਈ ਗਈ। ਪੀੜਤਾ ਅਨੁਸਾਰ ਵਿਆਹ ਤਾਂ ਹੋ ਗਿਆ, ਪਰ ਕੁਝ ਦਿਨਾਂ ਬਾਅਦ ਅਨੁਰਾਧਾ ਨਕਦੀ, ਗਹਿਣੇ ਅਤੇ ਮੋਬਾਈਲ ਫੋਨ ਲੈ ਕੇ ਭੱਜ ਗਈ। ਪੁਲਿਸ ਸਟੇਸ਼ਨ ਦੇ ਵਿੱਚ ਰਿਪੋਰਟ ਦਰਜ ਹੋਣ ਤੋਂ ਬਾਅਦ ਪੁਲਿਸ ਨੇ ਉਸ ਨੂੰ ਫੜਨ ਦੇ ਲਈ ਇੱਕ ਅਨੋਖਾ ਜਾਲ ਵਿਛਾਇਆ। ਦੱਸਿਆ ਜਾ ਰਿਹਾ ਹੈ ਕਿ ਲੁਟੇਰੀ ਦੁਲਹਨ ਨੂੰ ਫੜਨ ਦੇ ਲਈ ਇੱਕ ਪੁਲਿਸ ਵਾਲੇ ਨੂੰ ਲਾੜਾ ਬਣਾਇਆ ਗਿਆ ਸੀ। ਉਸੇ ਗਿਰੋਹ ਦੇ ਮੈਂਬਰ ਨੇ ਲਾੜਾ ਬਣੇ ਪੁਲਿਸ ਵਾਲੇ ਨੂੰ ਕੁੜੀਆਂ ਦੀਆਂ ਕਈ ਤਸਵੀਰਾਂ ਦਿਖਾਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਅਨੁਰਾਧਾ ਦੀ ਵੀ ਸੀ। ਫਿਰ ਹੋਇਆ ਇਹ ਕਿ ਜਿਵੇਂ ਹੀ ਪੁਲਿਸ ਨੂੰ ਅਨੁਰਾਧਾ ਬਾਰੇ ਜਾਣਕਾਰੀ ਮਿਲੀ, ਉਹਨਾਂ ਨੇ ਉਸ ਨੂੰ ਭੋਪਾਲ ਤੋਂ ਗ੍ਰਿਫਤਾਰ ਕਰ ਲਿਆ। ਉਹ ਮਾਸੂਮ ਮੁੰਡਿਆਂ ਦੇ ਨਾਲ ਸੰਪਰਕ ਕਰਦੀ ਸੀ। ਪੁੱਛਗਿੱਛ ਦੌਰਾਨ ਲੁਟੇਰੀ ਦੁਲਹਨ ਬਾਰੇ ਮਿਲੀ ਜਾਣਕਾਰੀ ਤੋਂ ਪੁਲਿਸ ਵੀ ਹੈਰਾਨ ਰਹਿ ਗਈ। ਪੁੱਛਗਿੱਛ ਦੌਰਾਨ ਇਹ ਖੁਲਾਸਾ ਹੋਇਆ ਹੈ ਕਿ ਅਨੁਰਾਧਾ ਨੇ ਪਿਛਲੇ ਸੱਤ ਮਹੀਨਿਆਂ ਦੇ ਵਿੱਚ ਪੱਚੀ ਮੁੰਡਿਆਂ ਨੂੰ ਆਪਣਾ ਸ਼ਿਕਾਰ ਬਣਾਇਆ ਸੀ। ਇਸ ਤੋਂ ਇਹ ਪਤਾ ਲੱਗਾ ਕਿ ਔਸਤਨ ਅਨੁਰਾਧਾ ਹਰ ਅੱਠਵੇਂ ਦਿਨ ਇੱਕ ਨਵਾਂ ਲਾੜਾ ਲੱਭਣ ਲੱਗ ਪੈਂਦੀ ਸੀ। ਪੁਲਿਸ ਦੇ ਅਨੁਸਾਰ ਭੋਪਾਲ ਦੇ ਵਿੱਚ ਫਰਜ਼ੀ ਵਿਆਹ ਕਰਨ ਵਾਲੇ ਗਿਰੋਹ ਦੇ ਮੈਂਬਰ ਰਘੁਵੀਰ, ਗੋਲੂ, ਸੁਨੀਤਾ, ਮਜ਼ਬੂਤ ਸਿੰਘ ਯਾਦਵ ਅਤੇ ਰੋਸ਼ਨੀ ਦੇ ਨਾਲ ਸੰਪਰਕ ਕਰਦੇ ਸਨ। ਇਹ ਲੋਕ ਕਥਿਤ ਤੌਰ ਤੇ ਏਜੰਟ ਬਣ ਕੇ ਮਾਸੂਮ ਮੁੰਡਿਆਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਸੰਪਰਕ ਕਰਦੇ। ਕੁੜੀਆਂ ਦੀਆਂ ਤਸਵੀਰਾਂ ਦਿਖਾ ਕੇ ਉਹ ਦੋ ਤੋਂ ਪੰਜ ਲੱਖ ਰੁਪਏ ਦੇ ਵਿੱਚ ਵਿਆਹ ਦੇ ਲਈ ਸੌਦੇ ਤੈਅ ਕਰਦੇ ਸਨ। ਪੈਸੇ ਲੈਣ ਤੋਂ ਬਾਅਦ ਵਿਆਹ ਰਸਮੀ ਤੌਰ ਤੇ ਕੀਤਾ ਜਾਂਦਾ ਸੀ ਅਤੇ ਕੁਝ ਦਿਨਾਂ ਬਾਅਦ ਔਰਤ ਲੁੱਟ-ਖੋਹ ਕਰਨ ਤੋਂ ਬਾਅਦ ਭੱਜ ਜਾਂਦੀ। ਫਿਲਹਾਲ ਪੁਲਿਸ ਨੇ ਔਰਤ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਤੋਂ ਗਿਰੋਹ ਦੇ ਹੋਰ ਮੈਂਬਰ ਬਾਰੇ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। News desk report, live Punjabi T V.